ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਆਪਣੇ ਪਰਿਵਾਰ 'ਚ ਸਦਾ ਖੁਸ਼ ਰਹੋ। ਸੋ ਇੱਕ ਤਾਂ ਤੁਸੀਂ ਪੁੱਛਦੇ ਹੁੰਦੇ ਹੋ ਵੀ ਆਨਲਾਈਨ ਡਿਲੀਵਰੀ। ਹਾਂਜੀ, ਸਾਡੀ ਆਨਲਾਈਨ ਆਨਲਾਈਨ ਡਿਲੀਵਰੀ ਸਾਰੇ ਕਿਤੇ ਆ, ਆਲ ਇੰਡੀਆ 'ਚ ਹੈ, ਆਲ ਵਰਲਡ 'ਚ ਹੀ ਮੰਨੋ। ਸਾਡੇ ਬਾਹਰ ਵੀ ਪਾਰਸਲ ਜਾਂਦੇ ਆ, ਉਹਦੀਆਂ ਵੀ ਅਸੀਂ ਵੀਡੀਓ ਬਣਾ ਕੇ ਪਾਇਆ ਕਰਾਂਗੇ। ਤੇ ਬਾਕੀ ਜਿਹੜੀ ਗੱਲ ਆ ਵੀਰੇ, ਜਿਹੜੀ ਵਿੱਚ ਤੁਸੀਂ ਕਹਿੰਦੇ ਨਾ ਵੀ ਜਿਹੜੀ ਵੀ ਫ੍ਰੀ ਡਿਲੀਵਰੀ ਆ, ਨਹੀਂ ਫ੍ਰੀ ਨਹੀਂ ਹੈਗੀ। ਅਸੀਂ ਵਿੱਚ ਕਿਸੇ ਕੱਪੜੇ ਦੇ ਲਾਉਂਦੇ ਨਹੀਂ। ਕੋਈ ਕੱਪੜਾ ਤਾਂ ਅੱਧਾ ਕਿਲੋ 'ਚ ਆ ਜਾਂਦਾ, ਕੋਈ ਕਿਲੋ 'ਚ। ਇਸ ਕਰਕੇ ਫਿਰ ਸਾਥੋਂ ਗੱਪ ਸੜੱਪ ਜੇ ਨਹੀਂ ਵੱਜਦੇ। ਸਾਥੋਂ ਜੋ ਡਾਕਖਾਨੇ ਵਾਲੇ ਲੈਂਦੇ, ਅਸੀਂ ਤੁਹਾਨੂੰ ਉਹੀ ਦੱਸਦੇ ਹਾਂ। ਅਸੀਂ ਆਪਦੇ ਸੂਟ ਦੇ ਮਾਰਜਨ ਕੱਢਦੇ ਹਾਂ, ਕਿਉਂਕਿ ਡਿਲੀਵਰੀ ਦਾ ਸਾਨੂੰ ਨਹੀਂ ਹਿਸਾਬ ਆਉਂਦਾ ਵੀ ਸੌ ਰੱਖੀਏ ਕਿ ਪੰਜਾਹ ਰੱਖੀਏ, ਤੇ ਉਹ ਵਜਨ ਦੇ ਹਿਸਾਬ ਨਾਲ ਆ। ਪੈਂਹਠ ਰੁਪਏ ਕਿੱਲੋ ਇੱਕ ਕਿੱਲੋ ਦੇ, ਅੱਧਾ ਕਿੱਲੋ ਦੇ ਪੰਜਾਹ ਰੁਪਏ। ਠੀਕ ਆ ਜੀ, ਇਹ ਤੁਸੀਂ ਧਿਆਨ 'ਚ ਰੱਖਿਓ। ਤੇ ਬਾਕੀ ਜਿਹੜੀ ਚੀਜ਼ ਤੁਸੀਂ ਲੈਣੀ ਹੁੰਦੀ ਹੈ, ਮੈਸੇਜ ਕਰ ਦਿਆ ਕਰੋ, ਮੈਸੇਜ ਕਰਕੇ ਛੱਡ ਦਿਆ ਕਰੋ, ਤੇ ਅਸੀਂ ਜ਼ਰੂਰ ਵੇਖਦੇ ਹਾਂ ਵੀ ਸਾਡੇ ਕੋਲੇ ਕਿਹੜੀ ਚੀਜ਼ ਹੈਗੀ ਹੈ। ਜਿਹੜੀ ਚੀਜ਼ ਹੈਗੀ ਅਸੀਂ ਅਗਲੇ ਨੂੰ ਰਿਪਲਾਈ ਜ਼ਰੂਰ ਕਰਦੇ ਹਾਂ ਵੀ ਭਾਈ ਆਹ ਚੀਜ਼ ਹੈਗੀ ਆ। ਤੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਕਢਾ ਕੇ ਪੀਸ ਵੀ ਦੋ ਦੋ ਦਿਨ ਫਿਰ ਫੋਨ ਨਹੀਂ ਚੱਕਦੇ ਜਾਂ ਜਵਾਬ ਨਹੀਂ ਦਿੰਦੇ, ਤੇ ਜਾਂ ਜਾਂ ਬਾਅਦ ਚ ਕਹਿ ਦਿੰਦੇ ਵੀ ਮੈਮ ਤੁਹਾਡੇ ਪੀਸ ਰਖਾਏ ਸੀ। ਅਸੀਂ ਇੱਕ ਦਿਨ ਤੋਂ ਵੱਧ ਪੀਸ ਜਮ੍ਹਾਂ ਰੱਖ ਨਹੀਂ ਸਕਦੇ ਜੀ, ਸਾਡੀ ਮਜਬੂਰੀ ਹੈ, ਸਾਥੋਂ ਸਾਂਭਦਾ ਨਹੀਂ। ਅਸੀਂ ਦੋ ਹੀ ਜਣੇ ਆ ਕੰਮ ਕਰਨ ਵਾਲੇ, ਸਾਡੇ ਦਿਮਾਗ ਚੋਂ ਨਿਕਲ ਜਾਂਦਾ। ਇੰਨੀਆਂ ਚ ਪਰਚੀਆਂ ਪਾਈਏ ਜਾਂ ਘਰੇ ਕੱਪੜਾ ਵੇਚ ਕੇ ਬਹੁਤ ਔਖਾ ਹੈ। ਹੁਣ ਚੱਲੂਗੀ ਵੀਡੀਓ ਜੀ। ਵਿੱਚ ਜੋਰਜੱਟ ਦੇ ਵੀ ਆ, ਵਿੱਚ ਚਨੂਨ ਦੇ ਵੀ ਆ, ਆਹ ਸ਼ਪੂਨ ਦੇ ਵੀ ਆ, ਤੇ ਵਿੱਚ ਜੋਰਜੱਟ ਦੇ ਵੀ ਆ, ਸਾਰੇ ਮਿਕਸ ਜੇ ਆ। ਇੱਕ ਸੌ
ਤੇ ਰੇਟ ਇਹਨਾਂ ਦਾ ਸਾਰਾ ਸਾਰਿਆਂ ਦੇ ਇੱਕ ਸੌ ਸੱਤਰ ਹੈ ਜੀ।
ਇੱਕ ਸੌ ਸੱਤਰ ਦਾ ਇੱਕ ਪੀਸ ਲਊਗਾ ਜੀ। ਪੀਸ ਸਾਡਾ ਢਾਈ ਮੀਟਰ ਦਾ ਹੁੰਦਾ ਪੂਰਾ। ਆਹ ਦੇਖੋ,
ਕਈ ਕਸਟਮਰ ਪੁੱਛਦੇ ਪੀਸ ਕਿੰਨਾ ਹੋਊਗਾ, ਢਾਈ ਮੀਟਰ ਦੇ ਆਪਣੇ ਸਾਰੇ ਪੀਸ ਜੀ, ਕੋਈ ਵੀ ਘੱਟ।
ਆਹ ਜੋਰਜੱਟ ਦਾ ਜੀ।
ਆਹ ਦੇਖ ਲਓ, ਕਰਲਸ ਲੁੱਕ ਦਾ ਸੂ ਸੂਟ ਹੈ, ਦੇਖ ਲਓ
ਭਾਵੇਂ ਇਹਦਾ ਫਰਾਕ ਬਣਾਓ ਤੁਸੀਂ, ਭਾਵੇਂ ਕਮੀਜ਼ ਬਣਾਓ, ਤੁਹਾਡੇ ਤੇ ਡਿਪੈਂਡ ਆ, ਭਾਵੇਂ ਟੌਪ ਬਣਾਓ। ਇਹਦੇ ਕਈ ਪੀਸ ਹੋਣਗੇ ਵਿੱਚੋਂ, ਕਿਉਂਕਿ ਕਸਟਮਰਾਂ ਨੇ ਇਕੱਠੇ ਕਰੇ ਪਏ ਆ। ਅਸੀਂ ਸਾਰਿਆਂ ਦਾ ਸਿੰਪਲ ਦਿਖਾ ਦਿੰਦੇ ਆ। ਸਿੰਪਲ ਸਿੰਪਲ ਕਹੀਏ ਨਹੀਂ, ਸੈਂਪਲ।
ਸੈਂਪਲ।
ਆਹ ਦੇਖੋ ਜੀ, ਆਹ ਵੀ ਹੈਗੀਆਂ ਜੋਰਜੱਟ ਦੀਆਂ। ਆਹ ਦੋ ਪੀਸ ਕੋਈ ਲੈ ਗਿਆ ਅੱਜ, ਹਨਾ? ਆਹ ਦੇਖ ਲਓ ਜੀ, ਜੋਰਜੱਟ ਦੇ ਪੀਸ। ਇਹ ਦੋ ਹੈ ਨਾ? ਹੂੰ, ਦੋ ਆ, ਦੋ ਸ਼ਾਇਦ ਕੋਈ ਲੈ ਗਿਆ ਅੱਜ। ਤੇ ਆਹ ਆਹ ਦੇਖੋ ਜੀ, ਇਹ ਆ ਗਏ ਸ਼ਪੂਨ ਦੇ, ਇਹ ਵੀ ਹੈਗੇ ਚਾਰ ਪੰਜ ਪੀਸ। ਸਾਡੇ ਕੋਲ ਸਟਾਕ ਵੀਰੇ ਲਿਮਟ 'ਚ ਹੁੰਦਾ। ਕੱਟ ਸਾਰਿਆਂ ਦੀ ਢਾਈ ਮੀਟਰ, ਪੂਰੇ ਖੁੱਲੇ ਡੁੱਲੇ। ਇਹ ਸਪੂਨ ਦਾ ਪੀਸ ਹੈ ਜੀ ਆਹ ਵਾਲਾ।
ਇਹਦੇ ਵਿੱਚ ਇੱਕ ਹੋਰ ਕਲਰ ਸੀ, ਉਹ ਕਿੱਧਰ ਗਿਆ? ਆਹ ਆ ਗਿਆ ਜੀ ਜੈਪੁਰੀ ਡਿਜ਼ਾਈਨ, ਜਾਰਜੱਟ ਦਾ ਪੀਸ ਜੈਪੁਰੀ। ਇੱਕ ਇਹਦੇ ਵਿੱਚ ਆਹ ਕਲਰ ਹੈ, ਇਹਦੇ 'ਚ ਕਲਰ ਦੋ ਹੀ ਹੈ ਜੀ। ਪੀਸ ਇਹਦੇ 'ਚ ਹੈਗੇ ਤਿੰਨ ਤਿੰਨ ਚਾਰ, ਤਿੰਨ ਤਿੰਨ ਚਾਰ ਚਾਰ ਪੀਸ ਹੈਗੇ। ਅੱਜ ਕਸਟਮਰ ਕਾਫੀ ਸੀਗਾ ਜੀ, ਉਹ ਵਿੱਚ ਮਿਕਸ ਕਰ ਜਾਂਦੇ ਆ। ਆਹ ਦੇਖੋ ਜੀ ਜੈਪੁਰੀ। ਆਹ ਕੁੜਤੀਆਂ ਪਹਿਲਾਂ ਵੀ ਆਈਆਂ ਸੀ ਤੇ ਦੁਬਾਰਾ ਫੇਰ ਆ ਗਈਆਂ। ਆਹ ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਜੀ। ਓਨਲੀ ਇੱਕ ਸੌ ਸੱਤਰ ਰੁਪਏ ਦੀ ਢਾਈ ਮੀਟਰ, ਇੱਕ ਸੌ ਸੱਤਰ ਦੀ ਢਾਈ ਮੀਟਰ ਜੀ। ਤੇ ਆਹ ਨਵੀਆਂ ਕੁੜਤੀਆਂ ਆਈਆਂ ਜੀ, ਇਹ ਵੀ ਹੈਗੀਆਂ ਤਿੰਨ ਚਾਰ ਕੁੜਤੀਆਂ। ਆਹ ਦੇਖੋ ਜੀ, ਆਹ ਦੇਖੋ, ਆਹ ਫੁੱਲ ਨੀਚੇ ਆਊਗਾ, ਬਾਜੂ ਤੇ ਆਊਗਾ। ਤੇ ਆਹ ਦੇਖ ਲਓ ਜੀ, ਇਹਦੇ ਗਲਾ ਜਿਹਾ ਵੀ ਬਣਿਆ ਹੋਇਆ ਇੱਧਰ। ਬਹੁਤ ਸੋਹਣੀ ਚੀਜ਼ ਹੈ, ਬਹੁਤ ਵਧੀਆ ਲੁੱਕ ਵਾਲੀ ਚੀਜ਼ ਹੈ। ਇਹ ਕੁੜਤੀਆਂ ਕਾਫੀ ਨੇ। ਆਹ ਲੀਲੇ ਦਾ ਟੱਪ ਗਏ ਹਨਾ। ਆਹ ਪਤਾ ਨਹੀਂ ਕੀ ਹੈ ਜੀ ਕੱਪੜਾ, ਹੋਰ ਹੀ ਕੱਪੜਾ, ਬਹੁਤ ਸੋਹਣਾ ਸੌਫਟ ਜਿਹਾ ਕੱਪੜਾ ਇਹ। ਇਹ ਵੀ ਦੋ ਹੀ ਪੀਸ ਹੈ ਸ਼ਾਇਦ, ਹਾਂ ਇਹ ਦੋ ਹੀ ਪੀਸ ਹੈ ਜੀ ਆਹ ਵਾਲਾ। ਬਹੁਤ ਸੋਹਣੀ ਚੀਜ਼ ਹੈ, ਭਾਵੇਂ ਤੁਸੀਂ ਟੌਪ ਬਣਾਓ, ਫਰਾਕ ਬਣਾਓ, ਤੁਹਾਡੇ ਤੇ ਡਿਪੈਂਡ ਹੈ। ਆ ਗਈਆਂ ਜੀ ਪਿਓਰ ਜੋਰਜੱਟ ਦੀਆਂ ਕੁੜਤੀਆਂ। ਇਹ ਤਾਂ ਪੁੱਠਾ ਪਾਸਾ ਹੋ ਗਿਆ। ਆਹ ਦੇਖੋ ਜੀ, ਇਹ ਪਿਓਰ ਜੋਰਜੱਟ ਦੀਆਂ ਕੁੜਤੀਆਂ। ਪਤਾ ਨਹੀਂ ਪਿਛਲਾ ਪਾਸਾ ਤੇ ਆਹ ਇਹਦੀਆਂ ਬਾਜੂ ਆ ਗਈਆਂ। ਆਹ ਸ਼ਾਇਦ ਪਿਛਲਾ ਪਾਸਾ ਹੈ, ਆਹ ਅਗਲਾ ਪਾਸਾ ਵੀਰੇ ਪ੍ਰੈਸ ਕਰਕੇ ਬਣਨਗੀਆਂ ਕਿਉਂਕਿ ਪਿਓਰ ਜੋਰਜੱਟ ਚ ਆ ਗਈਆਂ। ਹਾਂ ਆਹ ਹੈ ਜੀ ਮੂਹਰਲਾ ਪਾਸਾ ਇਹਦਾ, ਦਿਖਾਈ ਦੀ ਫੜ ਕੇ। ਇਹ ਪ੍ਰੈਸ ਕਰਨੀਆਂ ਪੈਣਗੀਆਂ ਤੁਹਾਨੂੰ। ਇਹ ਪਿਓਰ ਜੋਰਜੱਟ ਨਹੀਂ, ਜੋਰਜੱਟ ਨਹੀਂ, ਸੌਰੀ ਜੀ, ਪਿਓਰ ਬੈਂਬਰ। ਹੂੰ ਬੈਂਬਰ ਚ, ਜੋਰਜੱਟ ਨਹੀਂ, ਇਹ ਪਿਓਰ ਬੈਂਬਰ ਚ ਹੈ। ਇਹ ਕੁੜਤੀਆਂ ਵੀ ਤਿੰਨ ਚਾਰ ਹੈ ਜੀ, ਕਿਸੇ ਨੇ ਵੀ ਲੈਣੀਆਂ ਹੋਣਾ। ਇਹਦਾ ਪਿਛਲਾ ਪਾਸਾ ਜੀ, ਆਹ ਮੂਹਰਲਾ ਪਾਸਾ ਤੇ ਆ ਬਾਜੂ ਹੈ। ਬੈਂਬਰ ਹੈ ਜੀ, ਇਹ ਬੈਂਬਰ ਦੀਆਂ ਕੁੜਤੀਆਂ। ਤੇ ਆਹ ਲੰਘ ਦੀਪੂ ਕਲਰ ਹਨਾ,
ਇਹ ਹੋ ਗਿਆ ਸੀਗਾ,
ਕਾਫੀ ਨੇ ਜੀ, ਉਲਝੀਆਂ ਹੀ ਪਈਆਂ ਕਿਉਂਕਿ ਕਸਟਮਰ ਸੀਗਾ ਤੇ ਕਸਟਮਰ 'ਚ ਆਹ ਦੇਖ, ਆਹ ਕਲਰ ਪਹਿਲਾਂ ਆਇਆ ਸੀਗਾ, ਇਹ ਆਹ ਵਾਲਾ ਜੀ।
ਦੁਬਾਰਾ ਲੈ ਕੇ ਆਂਦਾ ਇਹ। ਬਾਹਲਾ ਮੰਗਿਆ ਸੀ ਕੋਲੋਂ ਕਸਟਮਰਾਂ ਨੇ,
ਹੂੰ ਇਹ ਖਤਮ ਹੋ ਗਿਆ ਸੀ, ਫਿਨਿਸ਼ ਹੋ ਗਿਆ ਸੀ, ਦੁਬਾਰੇ ਫੇਰ ਆ ਗਈਆਂ ਕੁੜਤੀਆਂ ਜੀ ਵਿੱਚ। ਕੁੜਤੀਆਂ ਬਣਾਓ, ਫਰਾਕਾਂ ਬਣਾਓ। ਆ ਦੇਖੋ ਜੀ,
ਬਾਹਲਾ ਕਲਰ ਡਿਮਾਂਡ 'ਚ ਰਹੀ ਹੈ।
ਇਹਦੇ 'ਚ ਕਲਰ ਆ ਗਏ ਜੀ ਤਿੰਨ। ਉਸ ਇੱਕ ਅੱਧਾ ਕਲਰ ਸਾਡਾ ਦਿਖਾਏ ਤੋਂ ਬਿਨਾਂ ਰਹਿ ਵੀ ਸਕਦਾ, ਕਿਉਂਕਿ ਸਾਨੂੰ ਖੁਦ ਨੂੰ ਨਹੀਂ ਪਤਾ ਜੀ। ਜਦੋਂ ਕਸਟਮਰ ਆਉਂਦਾ ਉਹ ਲੱਦ ਫਲੱਦ ਕਰ ਜਾਂਦੇ ਆ। ਇੱਕ ਇਹਦੇ ਵਿੱਚ ਕਲਰ ਆ ਗਿਆ ਜੀ ਜੇ ਵਾਲਾ।
ਗੋਲਡਨ ਰੈੱਡ,
ਆ ਚੱਕੋ ਜੀ, ਫਰੋਕ ਬਣਾਓ, ਕਮੀਜ਼ ਬਣਾਓ, ਟੌਪ ਬਣਾਓ, ਤੁਹਾਡੇ ਤੇ ਡਿਪੈਂਡ ਹੈ। ਇੱਕ ਇੱਕ ਇਹਦੇ ਵਿੱਚ ਕਲਰ ਆ ਗਿਆ ਆਹ ਵਾਲਾ।
ਪਿੰਕ।
ਆਹ ਦੇਖੋ ਜੀ, ਜੋਰਜੱਟ। ਕੋਈ ਇੱਕ ਅੱਧਾ ਸਾਡੇ ਤੋਂ ਵੀ ਦਿਖਾਏ ਬਿਨਾਂ ਵਿੱਚੋਂ ਰਹਿ ਵੀ ਗਿਆ ਹੋਊਗਾ, ਕਿਉਂਕਿ ਸਾਨੂੰ ਖੁਦ ਵੀ ਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕੀ ਚੱਕੀ ਫਿਰਦੇ ਆ ਇਹਦੇ 'ਚ। ਇਹ ਕਾਫੀ ਪਏ ਜੋਰਜੱਟ ਦੇ ਪੀਸ ਜੀ। ਆ ਦਿਖਾ ਦੇ ਦੀਪੂ, ਐਂ ਦਿਖਾ ਦੇ, ਮੈਂ ਥੱਕੀ ਪਈ ਆ।
ਹੂੰ
ਬਹੁਤ ਪੀਸ ਪਏ ਆ ਜੀ। ਆਹ ਇੱਕ ਵਿੱਚ ਹੀ ਉਹਦਾ ਫਿਰਦਾ ਰਗੈਂਜੇ ਦਾ, ਆਹ ਵਾਲਾ ਜੀ।
ਐ ਕਰੋ, ਸਾਈਡ ਤੇ ਬਸ ਵੀ ਗੱਡੀ ਚੱਲੋ,
ਬਸ ਦੀਪੂ ਦਿਖਾ ਤੇ ਦਿੱਤੇ, ਥੱਕੇ ਪਏ ਆ ਯਾਰ। ਆਹ ਦੇਖੋ ਜੀ, ਆਹ ਕੁੜਤੀਆਂ ਬਹੁਤ ਸੋਹਣੀਆਂ
ਮੈਨੂੰ ਦਿਖਾਉਣ ਦੇ।
ਦਿਖਾ ਤੇ ਦਿੱਤੇ ਦੀਪੂ, ਇਹ ਉਹੀ ਸੇਮ ਚੀਜ਼ ਆ, ਬਸ ਉਹਨਾਂ ਦੇ ਨਾਲ ਦੀ ਹੈ ਪੀਸ। ਦੇਖ ਲੈ ਕਸਟਮਰਾਂ ਨੇ। ਆਹ ਆਹ ਬੈਂਬਰ ਦੀਆਂ ਕੁੜਤੀਆਂ ਤਾਂ ਕਾਫੀ ਨੇ ਗੀਆਂ। ਆਹ ਸੀ ਬੈਂਬਰ ਦੀਆਂ ਬਹੁਤ ਸੋਹਣੀਆਂ ਕੁੜਤੀਆਂ ਜੀ ਇਹ, ਕਿਸੇ ਭੈਣ ਭਰਾ ਨੇ ਮੰਗਾਉਣੀਆਂ ਹੋਣ। ਦੂਸਰੀ ਚੀਜ਼ਾਂ ਦੀ ਭੁੱਖ ਖੋਲ ਕੇ ਦਿਖਾਤੀਆਂ। ਆਹ ਸਪੂਨ ਦੇ ਪੀਸ, ਆਹ ਵਾਲੇ, ਆਹ ਸਪੂਨ ਦੇ ਪੀਸ ਹੈ। ਸੋ ਸਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਬਹੁਤ ਮਿਹਨਤ ਕਰਦੇ ਹਾਂ ਤੇ ਵੀਡੀਓ ਬਣਾਉਣ 'ਚ, ਹਾਂ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸਾਨੂੰ ਪਲੀਜ਼ ਮਾਫ ਕਰਨਾ, ਕਿਉਂਕਿ ਅਸੀਂ ਵੀ ਇਨਸਾਨ ਆ ਜੀ, ਥੱਕ ਜਾਂਦੇ ਹਾਂ, ਕੀ ਕਰੀਏ, ਕੰਮ ਕਰਦੇ ਕਰਦੇ ਜਮਾਂ ਐਨ ਭਿਆਂ ਹੋ ਜਾਂਦੀ ਹੈ ਸਾਡੀ ਵੀ।
ਬਾਕੀ ਤਾਂ ਲਗਭਗ ਸੇਮ ਹੀ ਹੈ ਨਾ।
ਦਿਨੇ ਕਸਟਮਰ ਹੁੰਦਾ, ਉੱਧਰੋਂ ਆਫਲਾਈਨ ਕਸਟਮਰ ਹੁੰਦਾ, ਆਨਲਾਈਨ ਸਾਡੇ ਹੁਣ ਤੁਸੀਂ ਅਸੀਂ ਵੀਡੀਓ ਬਣਾ ਕੇ ਪਾਈ ਆ ਵੀ ਕੁਛ ਤਾਂ ਸਾਡੇ ਬੁੱਕ ਹੋਏ ਪਏ ਆ ਅਤੇ ਕੁਛ ਅਸੀਂ ਬੁੱਕ ਕਰਨੇ ਆ। ਸਾਡੀ ਆਲ ਇੰਡੀਆ 'ਚ ਡਿਲੀਵਰੀ ਹੈ ਜੀ ਅਤੇ ਆਲ ਵਰਲਡ 'ਚ, ਜਾਣੀ ਕਿ ਬਾਹਰਲੀਆਂ ਕੰਟਰੀਆਂ 'ਚ ਵੀ ਸਾਡੀ ਡਿਲੀਵਰੀ ਹੈ। ਕੋਈ ਕਿਤੇ ਵੀ ਮੰਗਵਾਉਣਾ ਚਾਹੇ ਅਸੀਂ ਭੇਜਦੇ ਹਾਂ, ਕਿਉਂਕਿ ਬਹੁਤ ਸਾਡੇ ਔਡਰ ਜਾਂਦੇ ਆ। ਸਾਡੇ London, U K, U S A, Canada, ਸਾਰੇ ਕਿਤੇ ਸਾਡੇ ਪਾਰਸਲ ਜਾ ਰਹੇ ਆ। ਅਤੇ ਬਾਕੀ ਕੈਨੇਡਾ ਤੋਂ ਕਾਫੀ ਭੈਣਾਂ ਜੁੜ ਗਈਆਂ ਸਾਡੇ ਨਾਲ, ਬਹੁਤ ਪਿਆਰ ਕਰਦੀਆਂ, ਖਾਸ ਕਰਕੇ ਤਾਂ ਵੀ ਬਹੁਤ ਜ਼ਿਆਦਾ ਸਾਡਾ ਸਾਥ ਦੇ ਰਹੀਆਂ। ਇੱਕ ਸਾਡੀ ਭੈਣ ਆ ਰਿਪਨ ਅਤੇ ਇੱਕ ਹੈ ਪ੍ਰਵੀਨ, ਅਤੇ ਕੁਛ ਕੁ ਦੇ ਮੈਂ ਨਾਮ ਭੁੱਲ ਜਾਂਦੀ ਹਾਂ, ਇੱਕ ਪਰਮਜੀਤ ਬਰਾੜ, ਇੱਕ ਹੋਰ ਨੇ, ਉਹਨਾਂ ਦਾ ਮੈਂ ਨਾਮ ਭੁੱਲ ਜਾਂਦੀ ਹਾਂ। ਬਹੁਤ ਜ਼ਿਆਦਾ ਭੈਣਾਂ ਕੈਨੇਡਾ ਤੋਂ ਜਿਹੜੀਆਂ ਮੇਰਾ ਵੀ ਮਤਲਬ ਸਕੇ ਵੀ ਉਹਨਾਂ ਸਾਥ ਨਹੀਂ ਦਿੰਦੇ ਜਿੰਨਾ ਮੇਰਾ ਸਾਥ ਉਹ ਦੇ ਰਹੀਆਂ। ਸੋ ਭੈਣੋ, ਤੁਹਾਡੀ ਹੱਥ ਬੰਨ੍ਹ ਕੇ ਤੁਹਾਡਾ ਬਹੁਤ ਬਹੁਤ ਅਸੀਂ ਸਵਾਗਤ ਕਰਦੇ ਹਾਂ ਵੀ ਤੁਸੀਂ ਸਾਡਾ ਸਾਥ ਦੇ ਰਹੇ ਹੋ ਇਸ ਕੰਮ ਦੇ ਵਿੱਚ। ਵਾਹਿਗੁਰੂ ਤੁਹਾਨੂੰ ਵੀ ਤਰੱਕੀਆਂ ਬਖਸ਼ੇ ਜਿਵੇਂ ਤੁਸੀਂ ਸਾਡਾ ਸਾਥ ਦਿੰਦੇ ਹੋ। ਤੇ ਕੋਈ ਵੀਡੀਓ ਬਣਾਉਣ 'ਚ ਕਮੀ ਹੁੰਦੀ ਹੈ ਤਾਂ ਸਾਨੂੰ ਮਾਫ ਕਰਿਆ ਕਰੋ। ਸਾਡੀ ਆਨਲਾਈਨ ਡਿਲੀਵਰੀ ਸਾਰੇ ਕਿਤੇ ਆ, ਪਰ ਅਸੀਂ ਵੀ ਸਾਡਾ ਕੋਡ ਨਹੀਂ ਹੈਗਾ ਵੀ ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਕੈਸ਼ ਔਨ ਡਿਲੀਵਰੀ ਅਸੀਂ ਨਹੀਂ ਕਰਦੇ ਜੀ, ਪੇਮੈਂਟ ਆਨਲਾਈਨ ਹੀ ਕਰਨੀ ਪੈਂਦੀ ਹੈ ਤੇ ਚਾਰਜਿੰਗ ਇਹਦੇ ਅੱਡ ਹੁੰਦੇ ਆ ਜੀ। ਅਸੀਂ ਵਿੱਚ ਕਦੇ ਕਿਸੇ ਕੱਪੜੇ ਦੇ ਨਹੀਂ ਤੇ ਨਾਲ ਇੱਕ ਸੱਚ ਸਾਨੂੰ ਮੈਸੇਜ ਕਰਕੇ ਪਲੀਜ਼ ਜ਼ਰੂਰ ਦੱਸਿਓ। ਤੇ ਅਸੀਂ ਪੀਸਾਂ ਦੇ ਨਾਲ ਨਾਲ ਵੀ ਜਿਹੜੇ ਕਾਟਨ ਦੇ ਸੂਟ ਲਿਆਉਣੇ ਉਹਨਾਂ ਦੀ ਦਿਖਾਈ ਇੱਧਰ ਵੀ ਅਸੀਂ ਕਾਟਨ ਦੇ ਸੂਟ ਲਿਆਉਣੇ ਹੁੰਦੇ ਆ, ਵੀ ਉਹ ਸੂਟ ਅਸੀਂ ਲਿਆਇਆ ਕਰਕੇ ਸਾਨੂੰ ਰਾਏ ਜ਼ਰੂਰ ਦਿਓ ਵੀ ਅਸੀਂ ਕੱਟ ਪੀਸਾਂ ਦੇ ਨਾਲ ਵੀ ਸੂਟ ਵੀ ਵੇਚ ਲਿਆ ਕਰਕੇ, ਵੀ ਤੁਹਾਡਾ ਸਾਥ ਪੂਰਾ ਦਿਓਗੇ, ਪੂਰੇ ਹੰਗਾਰੇ ਦਿਓ ਪਲੀਜ਼। ਸਾਡਾ ਮੈਸੇਜ ਕਰਕੇ ਦੱਸਿਓ ਵੀ ਅਸੀਂ ਸੂਟ ਵੀ ਲਿਆਇਆ ਕਰਕੇ, ਕਿਉਂਕਿ ਜੀ ਕੱਟ ਪੀਸਾਂ ਦੇ ਵਿੱਚ ਬਹੁਤ ਜ਼ਿਆਦਾ ਸਖਤ ਮਿਹਨਤ ਹੁੰਦੀ ਹੈ, ਕੱਟ ਪੀਸ ਭਾਲਣੇ ਉਹ ਤਾਂ ਕਰਕੇ ਔਖਾ ਹੋ ਜਾਂਦਾ। ਤੇ ਜਰੂਰ ਮੈਸੇਜ ਕਰਕੇ ਦੱਸਿਓ ਵੀ ਅਸੀਂ ਕਾਟਨ ਦੇ ਸੂਟ ਵੀ ਲਿਆਇਆ ਕਰੀਏ, ਪੂਰੇ ਲਿਆਉਂਦੇ ਹਾਂ ਅਸੀਂ ਪਹਿਲਾਂ ਤੋਂ ਵੀ, ਅਸੀਂ ਹੋਰ ਵੀ ਲਿਆਇਆ ਕਰੀਏ। ਤੇ ਆਹ ਸਟਾਕ ਸਾਡੇ ਕੋਲੇ ਪਿਆ, ਦਿਖਾ ਦੇ ਦੀਪੂ। ਡੇਢ ਸੌ ਵਾਲੇ ਪੀਸਾਂ, ਇੱਕ ਸੌ ਸੱਠ ਵਾਲੇ ਪੀਸਾਂ ਦਾ ਵੀ ਪਿਆ, ਇੱਕ ਸੌ ਸੱਤਰ ਵਾਲਿਆਂ ਦਾ ਵੀ ਤੇ ਦੋ ਸੌ ਵਾਲਿਆਂ ਦਾ ਵੀ। ਦੋ ਸੌ ਵਾਲਿਆਂ ਦਾ ਤਾਂ ਇੰਨਾ ਕਰਿਆ ਗਿਆ। ਕੁੜਤੀਆਂ ਪਈਆਂ ਜੀ।
ਆਹ ਪਤਾ ਆਹ ਰਹਿ ਗਏ ਸੀਗੇ ਅੱਜ ਮੈਂ ਜਿਹੜੇ ਕਸਟਮਰ ਹੈਗੇ ਉਹਨਾਂ ਨੂੰ ਬੁੱਕਾਂ ਕਰ ਦੂੰ ਇਹ ਜਿਹੜੇ ਮੰਗ ਰਹੇ ਸੀ।
ਹਾਂ, ਕਈਆਂ ਨੂੰ ਸਾਨੂੰ ਜਵਾਬ ਦੇਣਾ ਪੈਂਦਾ, ਉਹਨਾਂ ਦਾ ਕਰਕੇ ਜਵਾਬ ਦੇਣਾ ਪੈ ਜਾਂਦਾ ਜਿਹੜੇ ਹੱਥੋਂ ਕਢਾ ਲੈਂਦੇ ਆ, ਮੁੜ ਕੇ ਨਾ ਬਾਤ ਪੁੱਛਣ। ਇੰਨਾ ਇੰਨਾ ਲੰਮਾ ਟਾਈਮ ਨਹੀਂ, ਜਿਵੇਂ ਅੱਜ ਇੱਕ ਦਿਨ ਹੀ ਇਸ ਵਾਸਤੇ ਅਸੀਂ ਜਮ੍ਹਾਂ ਰੱਖ ਸਕਦੇ ਜੀ, ਦੂਜੇ ਦਿਨ ਅਸੀਂ ਜਮ੍ਹਾਂ ਨਹੀਂ ਰੱਖ ਸਕਦੇ, ਉਦੋਂ ਤੋਂ ਸਟਾਕ ਅਸੀਂ ਵੇਚਣਾ ਹੁੰਦਾ। ਫਿਰ ਕਈਆਂ ਨੂੰ ਅਸੀਂ ਜਵਾਬ ਦਿੰਦੇ ਹਾਂ, ਅਸੀਂ ਚਾਹੁੰਦੇ ਨਹੀਂ ਵੀ ਸਾਡਾ ਕਸਟਮਰ ਨੂੰ ਅਸੀਂ ਕਿਸੇ ਨੂੰ ਜਵਾਬ ਦੇਈਏ। ਸੋ ਆਪ ਸਭ ਨੂੰ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ ਪਤਾ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਸਤਿ ਸ੍ਰੀ ਅਕਾਲ ਜੀ।